ਮੇਲੇ ਤਾਂ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ।
ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ।
ਮੇਲੇ
ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ।
ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ।
ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ,
ਓ ਨਾਂ ਨੀ ਗਦਾਰਾਂ ਦਾ ਰਹਿਣਾ।
ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ। ਮੇਲੇ ਸ਼ਹੀਦਾਂ ਦੀ ਯਾਦ ਵਿੱਚ ਲੱਗਦੇ, ਨਾਂ ਨੀ ਗਦਾਰਾਂ ਦਾ ਰਹਿਣਾ।
ਪਰਮ ਸਤਿਕਾਰਯੋਗ ਗੁਰਾਂ ਕੀ ਸੱਜੀ ਤੇ ਨਿਵਾਜੀ ਸਾਧ ਸੰਗਤ ਜੀ।
ਹੋਈਆਂ ਜਿੱਥੇ ਡੁੱਲਦਾ।
ਜੀ, ਦੂਜਾ ਮੇਰਾ ਪਤੀ ਮਾਰਤਾ, ਸੰਗਤੇ ਨੇ ਮੇਰਾ ਪਤੀ ਮਾਰਤਾ।
ਪਿਆਰੇ ਜੀ, ਦੂਜਾ ਮੇਰਾ ਪਤੀ ਮਾਰਤਾ। ਪਿਆਰੇ ਜੀ, ਇਹਨੇ ਮੇਰਾ ਪਤੀ ਮਾਰਤਾ, ਇਹਨੇ ਮੇਰਾ ਪਤੀ ਮਾਰਤਾ। ਪਿਆਰੇ ਜੀ, ਇਹਨੇ ਮੇਰਾ ਪਤੀ ਮਾਰਤਾ।
ਮੈਂ ਤਾਂ ਪਹਿਲਾਂ ਕਰਮਾਂ ਦੀ ਮਾਰੀ, ਮੈਂ ਤਾਂ ਪਹਿਲਾਂ ਕਰਮਾਂ ਦੀ ਮਾਰੀ।
ਪਹਿਲਾਂ ਕਰਮਾਂ ਦੀ ਮਾਰੀ, ਮੈਂ ਤਾਂ ਪਹਿਲਾਂ ਕਰਮਾਂ ਦੀ ਮਾਰੀ, ਮੈਂ ਪਹਿਲਾਂ ਕਰਮਾਂ ਦੀ ਮਾਰੀ, ਮੈਂ ਪਹਿਲਾਂ ਕਰਮਾਂ ਦੀ ਮਾਰੀ।
ਮੈਂ ਤਾਂ ਪਹਿਲਾਂ ਕਰਮਾਂ ਦੀ ਮਾਰੀ, ਦੂਜਾ ਮੇਰਾ ਪਤੀ ਮਾਰਤਾ। ਮੈਂ ਤਾਂ ਪਹਿਲਾਂ ਕਰਮਾਂ ਦੀ ਮਾਰੀ, ਇਹਨੇ ਮੇਰਾ ਪਤੀ ਮਾਰਤਾ।
ਮੈਂ ਪਹਿਲਾਂ ਕਰਮਾਂ ਦੀ ਮਾਰੀ, ਇਹਨੇ ਮੇਰਾ ਪਤੀ ਮਾਰਤਾ। ਮੈਂ ਪਹਿਲਾਂ ਕਰਮਾਂ ਦੀ ਮਾਰੀ, ਇਹਨੇ ਮੇਰਾ ਪਤੀ ਮਾਰਤਾ। ਕਰਮਾਂ ਦੀ ਮਾਰੀ, ਇਹਨੇ ਮੇਰਾ ਪਤੀ ਮਾਰਤਾ। ਮੈਂ ਪਹਿਲਾਂ ਕਰਮਾਂ ਦੀ ਮਾਰੀ, ਇਹਨੇ ਮੇਰਾ ਪਤੀ ਮਾਰਤਾ।
ਚਲੋ ਸਾਰੇ ਇਕੱਠੇ ਹੋਏ, ਇਕੱਠੇ ਹੋ ਕੇ ਮਸਲਾ ਆਪਾਂ ਤੋਂ ਨਹੀਂ ਸੈੱਟ ਆਉਣਾ, ਚਲੋ ਗੁਰੂ ਰਾਮਦਾਸ ਮਹਾਰਾਜ ਕੋਲ ਚੱਲੀਏ। ਚੌਥੇ ਗੁਰੂ ਨਾਨਕ ਤਖਤਾਂ ਤੇ ਬੈਠੇ ਹਨ, ਇਹ ਮਸਲਾ ਗੁਰੂ ਰਾਮਦਾਸ ਮਹਾਰਾਜ ਜੀ ਸੈੱਟ ਕਰ ਦੇਣਗੇ। ਸੰਗਤ ਸਾਰੀ ਇਕੱਤਰ ਹੋਈ, ਇਕੱਠੀ ਹੋਈ, ਜਿਤਨੇ ਵੀ ਹਾਲੀ ਪਾਲੀ ਸੀ ਨਾਲ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਗਏ। ਮਹਾਰਾਜ ਜੀ ਤਖਤਾਂ ਤੇ ਬੈਠੇ। ਸੰਗਤ ਨੇ ਜਾ ਕੇ ਅਰਜ਼ ਕਰੀ, ਮਹਾਰਾਜ, 9 ਲੱਖੀ ਪੱਟੀ, ਉੱਥੋਂ ਦੇ ਰਹਿਣ ਵਾਲਾ ਸੇਠ ਦੁਨੀ ਚੰਦ, ਉਹਦੀ ਇਹ ਧੀ ਹੈ, ਉਹਨੇ ਬੜਾ ਇਹਦੇ ਤੇ ਤਸ਼ੱਦਦ ਕੀਤਾ। ਉਹਨੇ ਕਿਹਾ, ਦੱਸ ਤੂੰ ਕਿਹਦਾ ਦਿੱਤਾ ਖਾਂਦੀ ਐ, ਇਹ ਸੱਚ ਤੇ ਅੜ ਗਈ। ਉਹਦੇ ਪਿਤਾ ਨੇ ਕੱਢ ਦਿੱਤਾ ਇਹਨੂੰ ਬਾਹਰ, ਪਿੰਗਲੇ ਨਾਲ ਇਹਦੀ ਸ਼ਾਦੀ ਕਰ ਦਿੱਤੀ। ਉਹ ਪਿੰਗਲਾ ਸੀ। ਸੱਚੇ ਪਾਤਸ਼ਾਹ, ਇਹ ਤੁੰਗ ਪਿੰਡ ਵਿੱਚ ਭੋਜਨ ਮੰਗਣ ਵਾਸਤੇ ਚਲੀ ਗਈ। ਆਉਂਦਿਆਂ ਨੂੰ ਇਹ ਜਿਹੜਾ ਸੀ ਨਾ ਨੌਜਵਾਨ ਬੈਠਾ ਸੀ ਖਾਰੀ ਮੁੱਧੀ ਮਾਰ ਕੇ, ਤੇ ਉਹ ਪਤਾ ਨਹੀਂ ਇਹਨੇ ਕਿੱਧਰ ਮਾਰ ਕੇ ਸੁੱਟਤਾ ਜਾਂ ਇਹੀ ਹੈ, ਇਹ ਆਪ ਜਾਣੀ ਜਾਣੋ, ਆਪ ਕਿਰਪਾ ਕਰੋ। ਮਹਾਰਾਜ ਨੇ ਪੁੱਛਿਆ, ਹਾਂ ਦੱਸੋ। ਸੱਚੇ ਪਾਤਸ਼ਾਹ, ਆਓ ਸਾਹਮਣੇ ਦੇਖੋ, ਮੈਂ ਉਸ ਬੇਰੀ ਦੇ ਥੱਲੇ ਬੈਠਾ ਸੀ, ਉੱਥੇ ਹੰਸ ਜਿਹੜੇ ਆ ਨਾ ਵਾਹਿਗੁਰੂ ਜੀ, ਕਾਂ ਨੇ ਜਿਹੜੇ, ਉਹ ਹੰਸ ਬਣ ਬਣ ਨਿਕਲ ਰਹੇ ਸੀ। ਕਾਗੋ ਹੰਸ ਕਰੇ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਉਹ ਪਹਿਲਾਂ ਕਾਂ ਸੀ, ਫਿਰ ਉਹ ਹੰਸ ਬਣ ਬਣ ਕੇ ਮੇਰੇ ਸਾਹਮਣੇ ਜਾ ਰਹੇ ਸੀ। ਕਾਲੇ ਰੰਗ ਦੇ ਵੜਦੇ ਸੀ ਤੇ ਚਿੱਟੇ ਹੋ ਹੋ ਨਿਕਲਦੇ ਸੀ। ਫਿਰ ਮੈਂ ਸੋਚਿਆ ਬਈ ਮੈਂ ਵੀ ਕਿਉਂ ਨਾ ਇਹਦੇ ਵਿੱਚ ਜਿਹੜਾ ਅੰਮ੍ਰਿਤਮਈ ਸਰੋਵਰ ਇਹਦੇ ਵਿੱਚ ਚੁੱਭਾ ਲਾ ਕੇ ਵੇਖਾਂ, ਸੱਚੇ ਪਾਤਸ਼ਾਹ ਕਿਰਪਾ ਹੋ ਗਈ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਕਹਿਣ ਲੱਗੇ, ਭਾਈ ਚਲੋ ਜਗ੍ਹਾ ਦਿਖਾਓ ਕਿਹੜੀ ਹੈ। ਜਾਣੀ ਜਾਣ ਨੂੰ ਪਤਾ ਸਭ ਕੁਝ ਸੀ। ਇਹ ਸਿੱਖ ਜਿਹੜਾ ਨਾ, ਇਹ ਇੱਕ ਸ਼ਕਤੀ ਦਾ ਮਾਰਗ ਹੈ, ਇੱਕ ਕਰਾਮਾਤ ਦਾ ਜਿਹੜਾ ਇਹ ਘਰ ਹੈ। ਗੁਰੂ ਦੇ ਘਰ ਦੇ ਵਿੱਚ ਹਰ ਵਕਤ ਕਰਾਮਾਤ ਵਰਤਦੀ ਰਹਿੰਦੀ ਹੈ ਤੇ ਪੁਰਾਣੇ ਸਮੇਂ ਵਿੱਚ ਵਰਤਦੀ ਆਈ ਹੈ। ਤੱਤੀ ਤਵੀ ਉੱਤੇ ਬੈਠਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ, ਇਹ ਕਰਾਮਾਤ ਸੀ। ਚੰਦੂ ਦਾ ਦੀਵਾਨ, ਦੀਵਾਨ ਚੰਦੂ ਦਾ ਮਨ ਗਰਮ, ਇੱਕ ਪਾਸੇ ਤੱਤਾ ਰੇਤ ਪੈ ਰਿਹਾ ਹੈ, ਜੇਠ ਦਾ ਮਹੀਨਾ ਤਪਦਿਆ ਹੈ ਤੇ ਵਿਚਾਲੇ ਬੈਠਣ ਵਾਲਾ ਸ਼ਾਂਤੀ ਦਾ ਪੁੰਜ। ਏਦੂੰ ਵੱਡੀ ਕਰਾਮਾਤ ਹੋਰ ਕੀ ਹੋ ਸਕਦੀ ਹੈ? ਅੱਜ 5 ਜੂਨ ਸੰਨ 1984, ਵੱਡਾ ਘੱਲੂਘਾਰਾ, ਇੱਕ ਪਾਸੇ ਸੈਂਟਰ ਦੀ ਸਰਕਾਰ ਹੋਵੇ, ਇੱਕ ਪਾਸੇ ਮਰਦੇ ਮੁਜਾਹਿਦ ਬਾਬਾ ਸਿੱਖ ਕੌਮ ਦਾ ਮਹਾਨ ਆਗੂ, ਤੇ ਅੱਜ ਵਾਲੇ ਦਿਨ ਅੰਮ੍ਰਿਤ ਵੇਲੇ ਭੁੱਖਣ ਭਾਣੇ ਅੰਦਰੋਂ ਜੈਕਾਰੇ ਛੱਡ ਰਹੇ ਸੀ। ਇੱਕ ਪਾਸੇ 10 ਲੱਖ ਫੌਜ, ਇੱਕ ਪਾਸੇ 40 ਸਿੱਖ ਭੁੱਖੇ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ?
ਸਿੱਖ ਇਤਿਹਾਸ ਜਿਹੜਾ ਨਾ, ਇਹ ਕਰਾਮਾਤ ਤੋਂ ਹੀ ਸ਼ੁਰੂ ਹੁੰਦਾ ਹੈ। ਸਭ ਤੋਂ ਵੱਡੀ ਕਰਾਮਾਤ ਕੀ ਅੱਜ ਦੀ ਦੱਸਾਂ ਬਈ, ਅੱਜ ਦੀ ਕਰਾਮਾਤ ਇਹ ਹੈ ਵੀ ਉਧਰੋਂ ਦੁਨੀਆ ਦੇ ਲੋਕ 7-8 ਵਜੇ ਤੱਕ ਪਏ ਹੋਣ ਤੇ ਸਿੱਖ ਅੰਮ੍ਰਿਤ ਵੇਲੇ 4 ਵਜੇ ਉੱਠ ਕੇ, 3:30, 3 ਵਜੇ ਉੱਠ ਕੇ ਇਸ਼ਨਾਨ ਧਿਆਨ ਕਰ ਲਏ, ਵੱਡੀ ਕਰਾਮਾਤ ਹੈ। ਭਾਵੇਂ ਕੋਈ ਕੰਮ ਵੀ ਕਰਦਾ, ਭਾਵੇਂ ਕੁਛ ਵੀ ਕਰਦਾ ਹੈ, ਪਰ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਵੱਡੀ ਕਰਾਮਾਤ ਹੈ, ਅੱਜ ਦੀ ਰੋਜ਼ਾਨਾ ਦੀ ਕਰਾਮਾਤ ਹੈ ਇਹ। ਜਿਹੜਾ ਸਿੱਖ ਅੰਮ੍ਰਿਤ ਵੇਲੇ ਉੱਠ ਕੇ ਮਨ ਵਿੱਚ ਪ੍ਰੇਮ ਰੱਖ ਕੇ, ਚਲੋ ਕਈ ਤਾਂ ਡਿਊਟੀ ਵਾਸਤੇ ਉੱਠਦੇ ਨੇ ਵੀ ਸਾਡਾ ਕੰਮ ਹੈ ਯਾਰ ਉੱਠਣਾ ਪਊਗਾ, ਪਰ ਇੱਕ ਹੁੰਦਾ ਪ੍ਰੇਮ ਹੀ ਪ੍ਰੇਮ, ਤੇ ਉਹਦੇ ਵਿੱਚ ਉੱਠ ਕੇ ਅੰਮ੍ਰਿਤ ਵੇਲੇ ਗੁਰੂ ਚਰਨਾਂ ਵਿੱਚ ਜੁੜਨਾ, ਇਹ ਸਭ ਤੋਂ ਵੱਡੀ ਇੱਕ ਕਰਾਮਾਤ ਹੈ। ਚਲੋ ਲੈ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਲਿਜਾ ਕੇ ਕਹਿਣ ਲੱਗੇ, ਸੱਚੇ ਪਾਤਸ਼ਾਹ, ਆਹ ਛੱਪੜੀ ਹੈ ਜਿੱਥੇ ਸਾਡਾ ਜਿਹੜਾ ਮੇਰਾ ਕੋਹੜ ਸੀ ਕੱਟਿਆ ਗਿਆ। ਤੇ ਉਸ ਪਿੰਗਲੇ ਨੇ ਆਖਿਆ, ਸੱਚੇ ਪਾਤਸ਼ਾਹ, ਦੇਖੋ ਸਾਹਮਣੇ ਕਾਂ ਹੈ ਨਾ ਜਿਹੜੇ। ਮਹਾਰਾਜ ਕਹਿੰਦੇ ਹਾਂ। ਉੱਥੇ ਗੁਰਬਾਣੀ ਦੀ ਪੰਕਤੀ ਉਚਾਰਨ ਕਰੀ। ਧੰਨ ਗੁਰੂ ਰਾਮਦਾਸ ਮਹਾਰਾਜ ਨੂੰ ਦਿਖਾ ਕੇ ਕਹਿਣ ਲੱਗਿਆ, ਹੰਸ ਬਰਨ ਕਾਂ ਕਾਲੇ ਜੀ, ਜਿੱਥੇ ਹੰਸ ਬਰਨ ਕਾਂ ਕਾਲੇ, ਹੰਸ ਬਣਨ ਕਾਂ ਕਾਲੇ, ਹੰਸ ਬਣਨ ਕਾਂ ਕਾਲੇ,
ਹੰਸ ਬਣਨ ਕਾਂ ਕਾਲੇ, ਜਿੱਥੇ ਹੰਸ ਬਣਨ ਕਾਂ ਕਾਲੇ, ਬਣਨ ਕਾਂ ਕਾਲੇ, ਹੰਸ ਬਣਨ ਕਾਂ ਕਾਲੇ, ਕਾਲੇ ਜਿੱਥੇ ਹੰਸ ਬਣਨ ਕਾਂ ਕਾਲੇ, ਹੰਸ ਬਣਨ ਕਾਂ ਕਾਲੇ, ਜਿੱਥੇ ਹੰਸ ਬਣਨ ਕਾਂ ਕਾਲੇ।
ਹੰਸ ਜੇ ਤਿਸ ਭਾਵੈ ਨਾਨਕਾ ਤਾਂ ਕਾਗੋ ਹੰਸ ਪਰੇ। ਸੱਚੇ ਪਾਤਸ਼ਾਹ, ਸਾਹਮਣੇ ਦੇਖੋ, ਇਸ ਸਰੋਵਰ ਦੇ ਵਿੱਚੋਂ ਕਾਂ ਕਾਲੇ ਵੜਦੇ ਨੇ, ਚਿੱਟੇ ਐਨ ਹੰਸਾਂ ਵਰਗੇ। ਜੇ ਤਿਸ ਭਾਵੈ ਨਾਨਕਾ ਤਾਂ ਕਾਗੋ ਹੰਸ। ਸੱਚੇ ਪਾਤਸ਼ਾਹ, ਦੇਖ ਕੇ ਇਹਨਾਂ ਨੂੰ ਮੇਰੇ ਮਨ ਵਿੱਚ ਵੀ ਚਾਅ ਆ ਗਿਆ ਤੇ ਮੈਂ ਇਸ ਅੰਮ੍ਰਿਤਮਈ ਸਰੋਵਰ ਦੇ ਵਿੱਚ ਵੜਿਆ, ਮੇਰੀ ਦਿਉਰੀ ਕੰਚਨ ਵਰਗੀ ਆ ਮੇਰੇ ਹੱਥ ਦੇ ਉੱਤੇ ਕੇਵਲ ਇੱਕ ਬਾਂਹ ਤੇ ਕੂਹਣੀ ਤਿੱਕਰ ਮੇਰੇ ਜਿਹੜਾ ਕੋਹੜ ਰਹਿ ਗਿਆ, ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ। ਹੱਥ ਪਾਇਆ ਉਸ ਅੰਮ੍ਰਿਤਮਈ ਸਰੋਵਰ ਦੇ ਵਿੱਚ, ਉਹ ਵੀ ਕੰਚਨ ਵਰਗੀ ਹੋ ਗਈ। ਰਜਨੀ ਨੂੰ ਬੁੱਕਲ ਵਿੱਚ ਲੈ ਲਿਆ, ਰਜਨੀ ਤੇਰੇ ਜਤ ਸਤ ਨੇ ਅੱਜ ਅੰਮ੍ਰਿਤਮਈ ਸਰੋਵਰ ਜਿਹੜਾ ਨਾ ਉਹ ਅੱਜ ਜਿਹੜਾ ਸਾਨੂੰ ਢੂੰਡ ਕੇ ਦੇ ਦਿੱਤਾ ਹੈ। ਮਾਣ ਦੇਣਾ ਸੀ, ਰਜਨੀ ਦੇ ਪਿੰਗਲੇ ਕੋਹੜੀ ਦਾ ਕੋਹੜ ਕੱਟਿਆ ਜਾਣਾ ਸੀ ਸਭ ਤੋਂ ਪਹਿਲਾਂ ਉੱਥੇ। ਇਹ ਇੱਕ ਕਰਾਮਾਤ ਹੈ, ਗੁਰੂ ਘਰ ਦੀ ਜਿਉਂਦੀ ਜਾਗਦੀ ਕਰਾਮਾਤ ਹੈ।
ਦੋਨਾਂ ਨੂੰ ਬੁੱਕਲ ਵਿੱਚ ਲੈ ਲਿਆ ਤੇ ਗੁਰੂ ਜੀ ਕਹਿਣ ਲੱਗੇ, ਭਾਈ, ਇਹ ਰਜਨੀ ਦੇ ਜਤ ਸਤ ਦੇ ਨਾਲ ਇਸ ਸਰੋਵਰ ਦੀ ਅਸੀਂ ਢੂੰਡਣਾ ਕਰਦੇ ਸੀ ਤੇ ਅੱਜ ਇਸ ਰਜਨੀ ਦੇ ਜਤ ਸਤ ਦੇ ਨਾਲ ਇਸ ਅੰਮ੍ਰਿਤਮਈ ਸਰੋਵਰ ਦੀ ਜਿਹੜੀ ਹੈ ਨਾ, ਉਹ ਸਾਨੂੰ ਭਾਲ ਸਾਡੀ ਪੂਰੀ ਹੋ ਗਈ, ਕਿਰਪਾ ਹੋ ਗਈ। ਦੋਨਾਂ ਨੂੰ ਲੈ ਗਏ ਫਿਰ ਉਸ ਪਾਵਨ ਪਵਿੱਤਰ ਦਰਬਾਰ ਦੇ ਵਿੱਚ ਦੋਨੋਂ ਜਾਣੇ ਸੇਵਾ ਦੇ ਵਿੱਚ ਲੱਗੇ। ਤੇ ਇੱਧਰ ਘਰ ਦੇ ਵਿੱਚ ਬਹੁਤੀ ਗਰੀਬੀ ਆ ਗਈ। ਕਿਹਦੇ? ਉਸ ਦੁਨੀ ਚੰਦ ਸੇਠ ਦੇ, 9 ਲੱਖੀ ਪੱਟੀ ਦਾ ਮਾਲਕ। ਤੇ ਅੱਜ ਉਹਦੇ ਕੋਲੇ ਬਹੁਤੀ ਜ਼ਿਆਦਾ ਜਿਹੜੀ ਉਹ ਅਤਿਅੰਤਾਂ ਦੀ ਗਰੀਬੀ ਆ ਗਈ। ਤੇ ਪਾਟੇ ਹੋਏ ਕੱਪੜੇ ਅੱਜ ਗੁਰੂ ਦਰਬਾਰ ਦੇ ਵਿੱਚ ਜਾ ਪਹੁੰਚਿਆ। ਜਿਹੜਾ ਸੇਠ ਕਦੇ ਉਹ ਪਰਦਿਆਂ ਦੇ ਵਿੱਚ ਰਹਿਣ ਵਾਲਾ ਸੀ ਤੇ ਅੱਜ ਗੁਰੂ ਦੇ ਦਰਬਾਰ ਦੇ ਵਿੱਚ ਜਾ ਪਹੁੰਚਿਆ ਤੇ ਦੇਖ ਲਿਆ ਰਜਨੀ ਨੇ, ਮੇਰਾ ਪਿਤਾ ਆ ਗਿਆ, ਉਹਦੀ ਅੱਜ ਹਾਲਤ ਕਿਹੋ ਜਿਹੀ ਹੈ। ਭੱਜ ਕੇ ਜਾ ਕੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਦੱਸਿਆ, ਸੱਚੇ ਪਾਤਸ਼ਾਹ, ਇਹ ਮੇਰਾ ਪਿਤਾ ਹੈ, 9 ਲੱਖੀ ਪੱਟੀ ਦਾ ਮਾਲਕ ਸੀ, ਇਸ ਪਿਤਾ ਨੇ ਮੈਨੂੰ ਘਰ ਦੇ ਵਿੱਚੋਂ ਕੱਢਿਆ ਸੀ। ਸੱਚੇ ਪਾਤਸ਼ਾਹ, ਅੱਜ ਦੇਖੋ ਉਹਦੀ ਹਾਲਤ ਕਿਹੋ ਜਿਹੀ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੋਲ ਬਿਠਾ ਲਿਆ, ਰਜਨੀ ਨੂੰ ਕੋਲ ਬਿਠਾ ਲਿਆ। ਤੇਰਾ ਪਿਤਾ ਹੈ ਤਾਂ ਫਿਰ ਇਉਂ ਕਰ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨ ਰਾਖਸ ਤੇਤੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗਣ ਮੇਰਾ। ਚਲੋ ਗੁਰੂ ਜੀ ਨੇ ਕਹਿਣ ਤੋਂ ਭਾਵ ਫਿਰ ਮਿਲਾਪ ਕਰਾਇਆ ਉਹਨਾਂ ਦਾ। ਗੁਰੂ ਜੀ ਨੇ ਕਿਰਪਾ ਕੀਤੀ, ਰਜਨੀ, ਇਹ ਤੇਰੇ ਜਤ ਸਤ ਦੇ ਨਾਲ ਅੱਜ ਦੇਖੋ ਇਹ ਏਡਾ ਵੱਡਾ ਇੱਕ ਮਹਾਨ ਤੀਰਥ ਜਿਹੜਾ ਪ੍ਰਗਟ ਹੋ ਗਿਆ। ਤੇ ਅੱਜ ਕਿਰਪਾ ਕਰ ਇਸ ਆਪਣੇ ਪਿਤਾ ਦੇ ਉੱਤੇ, ਇਸ ਆਪਣੀ ਮਾਤਾ ਦੇ ਉੱਤੇ। ਜੇ ਇਹਨਾਂ ਨੇ ਕਰਿਆ ਤੂੰ ਘਰ ਦੇ ਵਿੱਚੋਂ ਕਦਮ ਪੁੱਟ ਲਿਆ, ਇੰਨਾ ਧਨ ਹੁੰਦਿਆਂ ਹੋਇਆਂ ਵੀ ਅੱਜ ਕੰਗਾਲ ਹੋਇਆ ਪਿਆ, ਦੇਖ ਇਹਦਾ ਹਾਲ ਕਿਹੋ ਜਿਹਾ ਹੋਇਆ ਪਿਆ। ਰਜਨੀ, ਹੁਣ ਆਪਣੇ ਮਾਤਾ ਪਿਤਾ ਦੇ ਘਰ ਜਾ ਕੇ ਫਿਰ ਤੂੰ ਸੇਵਾ ਕਰ। ਇਸ ਕਰਕੇ ਇਹ ਨਿਰਵੈਰ ਘਰ ਹੈ, ਕਿਸੇ ਨਾਲ ਵੈਰ ਨਹੀਂ ਕਰਦਾ। ਅਗਰ ਕੋਈ ਚੜ੍ਹ ਕੇ ਆ ਜਾਵੇ ਫਿਰ ਉਹਨੂੰ ਜਿਹੜਾ ਜਵਾਬ ਦੇ ਕੇ ਮੋੜਦਾ ਹੈ। ਇਸ ਕਰਕੇ ਆਓ, ਆਉਣ ਵਾਲਾ ਸਮਾਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਉਹਨਾਂ ਤੱਤੀਆਂ ਤਵੀਆਂ ਉੱਤੇ ਬੈਠ ਕਰ, ਐ ਸਿੱਖੋ, ਅਸੀਂ ਆਪਣੇ ਘਰਾਂ ਵਿੱਚ ਬੈਠ ਕੇ ਜਾਂ ਗੁਰੂ ਦੇ ਘਰ ਦੇ ਵਿੱਚ ਬੈਠ ਕੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੱਤੀ ਤਵੀ ਉੱਤੇ ਬੈਠੇ, ਸਾਈਂ ਮੀਆਂ ਮੀਰ ਪਹੁੰਚ ਗਿਆ ਕਿ ਪੁੱਛਦਾ, ਸੱਚੇ ਪਾਤਸ਼ਾਹ, ਤੁਹਾਡੇ ਮੁਖ ਵਿੱਚੋਂ ਗੁਰਬਾਣੀ ਦੀ ਪੰਕਤੀ ਆ ਰਹੀ ਹੈ। ਸਾਈਂ ਜੀ, ਤੁਹਾਡੇ ਸਵਾਲ ਦਾ ਜਵਾਬ ਹੈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ, ਪੱਖਾ ਫੇਰੀ ਪਾਣੀ ਢੋਵਾ ਜੋ ਦੇਵੈ ਸੋ ਖਾਈ, ਨਾਨਕ ਗਰੀਬ ਢਹਿ ਪਿਆ ਦੁਆਰੇ ਹਰ ਮੇਲ ਲਿਹੋ ਵਡਿਆਈ। ਅੱਖਾਂ ਮੀਚੀਆਂ ਨੇ ਤੇ ਮੁਖ ਵਿੱਚੋਂ ਬਾਣੀ ਦਾ ਜਾਪ ਆ ਰਿਹਾ ਹੈ ਤੇ ਰੇਤਾ ਸੀਸ ਉੱਤੇ ਪੈ ਰਿਹਾ ਹੈ, ਥੱਲੇ ਅੱਗ ਮੱਚ ਰਹੀ ਹੈ, ਚੰਦੂ ਦੀਵਾਨ ਖੜਾ ਹੈ। ਤੇ ਸਾਈਂ ਮੀਆਂ ਮੀਰ ਨੇ ਪੁੱਛਿਆ, ਸੱਚੇ ਪਾਤਸ਼ਾਹ, ਉਹ ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਤੱਤੀਆਂ ਤਵੀਆਂ ਉੱਤੇ ਬਹਿ ਕੇ ਜੀ
ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਉਹ ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ ਆਪ ਜਰਦੇ। ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ ਆਪ ਜਰਦੇ।
ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ ਆਪ ਜਰਦੇ ਹੋ। ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ ਆਪ ਜਰਦੇ ਹੋ।
ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ
ਆਪ ਜਰਦੇ ਹੋ। ਰਮਜਾ ਸਿੱਖਾਂ ਨੂੰ ਸਮਝਾ ਕੇ ਦੁੱਖੜੇ ਆਪ ਜਰਦੇ ਹੋ।
ਜੀ ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਤੱਤੀਆਂ ਤਵੀਆਂ ਉੱਤੇ ਬਹਿ ਕੇ
ਕਿਸ ਦਾ ਜਾਪ ਕਰਦੇ ਹੋ? ਤੱਤੀਆਂ ਤਵੀਆਂ ਉੱਤੇ ਬਹਿ ਕੇ ਕਿਸ ਦਾ ਜਾਪ ਕਰਦੇ ਹੋ?
ਉਹ ਪਾਵਨ ਪਵਿੱਤਰ ਦਿਹਾੜਾ 14 ਜੂਨ, ਤੇ 15 ਜੂਨ ਦੀ ਸੰਗਰਾਂਦ ਹੈ, 14 ਜੂਨ ਦਾ ਗੁਰੂ ਤੇ ਅਰਜਨ ਦੇਵ ਮਹਾਰਾਜ ਦਾ ਪਾਵਨ ਪਵਿੱਤਰ ਸ਼ਹਾਦਤ ਦਾ ਦਿਨ ਹੈ। ਤੇ 15 ਤਰੀਕ ਨੂੰ ਇੱਕ ਹਾੜ ਨੂੰ ਆਪਾਂ ਸਾਰੇ ਰਲ ਮਿਲ ਕੇ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਹਾਸਲ ਕਰੀਏ ਜੀ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ ਜੀ ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ ਅੰਗੀਕਾਰੋ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚ ਸਾਹਿਬਾ ਕਿਆ ਨਾਹੀ ਘਰ ਤੇਰੈ, ਕਰਤਾ ਤੇਰਾ ਸਭ ਕਿਛ ਹੈ।
ਤੇਰੇ ਸਭ ਕਿਛ ਜਿਸੇ ਤੂੰ ਪਾਵਈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ।
ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਗੁਰੂ ਨਾਨਕ ਦਾ ਗੁਰ ਭੇਟੋ ਜੇਤੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ।
ਸਾਚਾ ਨਾਮ ਮੇਰਾ ਆਧਾਰੋ, ਵਾਜੇ ਪੰਜ ਸ਼ਬਦ ਤਿਸ ਘਰ ਸੁਭਾਗੈ।
ਘਰ ਸੁਭਾਗੈ ਸ਼ਬਦ ਬਾਜੇ ਕਲਾ ਜਿਤ ਕਰ ਧਾਰੀਐ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਹੋਇ ਪਰਮ ਪਾਇਆ ਦੂਜਨ ਕੋ ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਸ ਘਰ ਅਨਹਦ ਵਾਜੇ।
ਅਨੰਦ ਸੁਨੋ ਵਡ ਭਾਗੀਓ ਸਗਲ ਮਨੋਰਥ ਪੂਰ।
ਪਾਰ ਬ੍ਰਹਮ ਪ੍ਰਭ ਆਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਗਏ ਦਰਸੇ ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ।
ਭਗਤ ਨਾਨਕ ਗੁਰ ਚਰਨ ਲਾਗੇ ਬਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।